ਜਿਹੜਾ ਦਾ ਨਾਮ ਸਰਪਜੀਤ ਸਿੰਘ ਸੋਨੋ ਜੰਡੇਲਾ ਜੀ ਅੱਜ ਸੁਰਜੀਤ ਮਿੰਨੀ ਗੋਆ ਦੇ ਨਾਮ ਨਾਲ ਜਾਨਣੀ ਜਾਣ ਵਾਲੀ ਜਗ੍ਹਾ ਜਿੱਥੇ ਇੱਕ ਟੂਰਿਸਟ ਪਲੇਸ ਹੈ ਤੇ ਉਹਦਾ ਕੀ ਕੀ ਇੱਥੇ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਲੋਕਾਂ ਨੂੰ ਕਰਨਾ ਪੈ ਰਿਹਾ ਜੀ ਨਾਜ਼ਿਰ ਦੇਖੋ ਇਹ ਮਿੰਨੀ ਗੋਆ ਪਠਾਨਕੋਟ ਤੋਂ ਜਦੋਂ ਥੋੜਾ ਜਿਹਾ ਅੱਗੇ ਆਈਦਾ ਨਾ ਇਹ ਉਹ ਥਾਂ ਹੈ ਟੂਰਿਸਟ ਪਲੇਸ ਆ ਔਰ ਬੜੇ ਖੂਬਸੂਰਤ ਨਜ਼ਾਰੇ ਇੱਥੇ ਕੁਦਰਤ ਦੇ ਦੇਖੋ ਆਲੇ ਦੁਆਲੇ ਕਿੰਨਾ ਸੋਹਣਾ ਨੇਚਰ ਆ ਤੇ ਇੱਥੋਂ ਦੇ ਹਾਲਾਤ ਆਪਾਂ ਨਾ ਇੱਕ ਪਹਿਲੂ ਵਿਖਾਇਆ ਅੱਜ ਤੱਕ ਸਾਰਿਆਂ ਨੇ ਹੀ ਕੀ ਇੱਥੇ ਟੂਰਿਸਟ ਪਲੇਸ ਆ ਲੋਕੀ ਘੁੰਮਣ ਆਉਂਦੇ ਨੇ ਝੀਲਾ ਨੇ ਪਠਾਨਕੋਟ ਤੋਂ ਥੋੜਾ ਜਿਹਾ ਜਦੋਂ ਅੱਧਾ ਘੰਟੇ ਦਾ ਰਸਤਾ ਜਦੋਂ ਆਈਦਾ ਅਗੇ ਡਲੌਜੀ ਰੋੜ ਆਏ ਔਰ ਇਹ ਸਭ ਤੋਂ ਵੱਡੀ ਗੱਲ ਕੀ ਪੰਜਾਬ ਦਾ ਹੀ ਇੱਕ ਹਿੱਸਾ ਵਾ ਤੇ ਜਦੋਂ ਤੁਸੀਂ ਇੱਥੇ ਆਣ ਕੇ ਪਹਿਲੂ ਵੇਖੋਗੇ ਨਾ ਦੂਜਾ ਘੁੰਮਣ ਵਾਲੇ ਤੇ ਆਪਾਂ ਸਾਰੇ ਆਉਂਨੇ ਆ ਇੱਥੇ ਘੁੰਮ ਕੇ ਚੱਲ ਜਾਨੇ ਪਰ ਇੱਥੋਂ ਦਾ ਸਭ ਤੋਂ ਵੱਡੀ ਸਮੱਸਿਆ ਕੀ ਉਹ ਸਾਹਮਣੇ ਦੇਖ ਲਓ ਉਹ ਬੋਟ ਖੜੀ ਆ ਉਸ ਤੋਂ ਇਧਰ ਨੂੰ ਜਿਹੜਾ ਆਉਂਦੇ ਆ ਲੋਕੀ ਇਧਰ ਵੀ 25 ਪਿੰਡ ਨੇ ਉਹਨਾਂ ਨੂੰ ਇੰਨਾ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਉਹ ਵਿਚਾਰੇ ਛੋਟੇ ਛੋਟੇ ਬੱਚੇ ਆ ਸਕੂਲ ਦੇ ਉਹਨਾਂ ਨੂੰ ਪੜ੍ਹਨ ਲਈ ਇੱਧਰ ਆਉਣਾ ਪੈਂਦਾ ਇੱਥੋਂ ਚੱਲ ਕੇ ਕਿੰਨਾ ਪੈਦਲ ਜਾਣਾ ਪੈਂਦਾ ਉੱਥੋਂ ਫਿਰ ਕਿਸੇ ਪੇਸ਼ੰਟ ਨੂੰ ਲਿਆਉਣਾ ਤੇ ਉਹ ਵੀ ਕਈ ਵੇਲੇ ਰਸਤੇ 'ਚ ਦਮ ਤੋੜ ਜਾਂਦੇ ਤੇ ਜੇਕਰ ਉਧਰੋਂ ਬਾਰੋ-ਬਾਰ ਮਿਕਲਣਾ ਤੇ 40 ਕਿਲੋਮੀਟਰ ਉਹਨਾਂ ਨੂੰ ਜੜਾ ਵਾ ਇੱਥੇ ਆਉਣ ਲਈ 40 ਕਿਲੋਮੀਟਰ ਦਾ ਸਫ਼ਰ ਪਹਾੜਾਂ ਦੇ ਵਿੱਚੋਂ ਦੀ ਤੈਅ ਕਰਨਾ ਪੈਂਦਾ ਔਰ ਇੱਥੇ ਪਿਛਲੇ 17-18 ਸਾਲ ਤੋਂ ਲੋਕਾਂ ਨੇ ਜਿਹੜਾ ਤਰਲੇ ਲੈ ਲੈ ਪਿੰਡਾਂ ਵਾਲੇ ਕਹਿੰਦੇ ਅਸੀਂ ਪੰਚਾਇਤਾਂ ਕਹਿੰਦੀਆਂ ਲੈ ਲੈ ਤਰਲੇ ਲੀਡਰਾਂ ਦੇ ਕਿਸੇ ਨੇ ਫਲਾਈਓਵਰ ਹੀ ਨਹੀਂ ਬਣਾ ਕੇ ਦਿੱਤਾ ਇੱਕ ਫਲ ਫਲਾਈਓਵਰ ਇਹਨੇ ਬਣਾ ਕੇ ਦਿੱਤਾ ਮੇਰੀ ਸਰਕਾਰ ਨੂੰ ਪ੍ਰਸ਼ਾਸਨ ਨੂੰ ਔਰ ਕੇਂਦਰ ਸਰਕਾਰ ਨੂੰ ਬੇਨਤੀ ਆ ਕਿ ਨਵੀਂ ਸਰਕਾਰ ਬਣੀ ਹੁਣ ਪਹਿਲਾ ਸ਼ੁਭ ਕੰਮ ਹੈ ਜਿਹੜਾ ਪੰਜਾਬ ਦੇ ਵਿੱਚ ਹੀ ਕੀਤਾ ਜਾਵੇ ਜਿਹੜਾ ਵੀ ਐਮਪੀ ਬਾਨਾ ਵਾ ਜਿਹਦੇ ਕਰਮਾਂ ਚ ਰੱਬ ਨੇ ਲਿਖਿਆ ਉਹ ਇੱਥੇ ਇੱਕ ਫਲਾਈਓਵਰ ਬਣਾ ਕੇ ਦੇਵੇ ਕਿਉਂਕਿ ਇੱਥੇ ਆਣ ਕੇ ਹੁਣ ਕਈਆਂ ਨੇ ਲੀਡਰਾਂ ਨੇ ਆਉਣਾ ਵਿੱਚ ਕਿਸ਼ਤੀਆਂ ਦੇ ਫੋਟੋਆਂ ਖਿਚਾ ਕੇ ਚੱਲ ਜਾਣਾ ਵੀ ਬੜਾ ਖੂਬਸੂਰਤ ਆ ਪਰ ਇੱਥੇ ਖੂਬਸੂਰਤੀ ਦੇ ਨਾਲ ਨਾਲ ਉਹ ਵੀ ਵਿਖਾਈਏ ਦੂਜਾ ਪਹਿਲੂ ਜਿਹੜੀਆਂ ਲੋਕਾਂ ਨੂੰ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ ਇਹ ਤੇ ਇੱਕ ਸੋਹਣਾ ਪੁਲ ਬਣਾ ਕੇ ਦੇਣ ਜਿਹੜਾ ਲੋਕੀ ਆ ਜਾ ਸਕਣ ਤੇ ਲੋਕਾਂ ਨੂੰ ਵਿਚਾਰਿਆਂ ਨੂੰ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ ਕਿਉਂਕਿ ਮੈਂ ਤੇ ਇਹੀ ਬੇਨਤੀ ਕਰੂੰਗਾ ਜਿੱਥੇ ਲੋਕੀ ਘੁੰਮਣ ਆਉਂਦੇ ਆ ਨਾ ਤੇ ਇੱਥੇ ਹਰ ਇੱਕ ਚੀਜ਼ ਇੱਕ ਤੇ ਮਹਿੰਗੀ ਆ ਸਰਕਾਰ ਨੇ ਹੁਣਾਂ ਬੇੜੀਆਂ ਜਿਹੜੀਆਂ ਲਾਈਆਂ 4-500 ਰੁਪਇਆ ਕਰਾਇਆ ਦਾ ਇੱਕ ਜਣੇ ਦਾ ਤੇ ਇਹਨਾਂ ਇਹਨਾਂ ਪੈਸੇ ਜਿਹੜੇ ਲੈਂਡ ਆ ਲੋਕੀ ਦੇਣਦੇ ਆ ਸਰਕਾਰ ਠੇਕੇ ਤੇ ਦੇਂਦੀ ਆ ਤੇ ਇੱਥੇ ਜਿਹੜਾ ਸਰਕਾਰ ਨੂੰ ਪੈਸੇ ਲਾਉਣ ਚ ਕੀ ਜਾਂਦਾ ਪੈਸੇ ਲਾਉਣੇ ਚਾਹੀਦੇ ਆ ਤੇ ਕਈ ਵਿਚਾਰੇ ਤਿੰਨ-ਤਿੰਨ ਘੰਟੇ ਇੱਥੇ ਖਲੋਤੇ ਰਹਿੰਦੇ ਕਿਸੇ ਵੇਲੇ ਜੋ ਮੌਸਮ ਖਰਾਬ ਹੋ ਉਹ ਵੀ ਨਹੀਂ ਆਪ ਹੁੰਦੀ ਬਾਤ ਪਿੱਤਰ ਤੇ ਬੜਾ ਹੀ ਇੱਥੇ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਵੱਡੇ ਵੱਡੇ ਯੂਟਿਊਬਰ ਹੁੰਦੇ ਨੇ ਵਲੋਗਰ ਹੁੰਦੇ ਨੇ ਅੱਜ ਤੱਕ ਉਹਨਾਂ ਨੇ ਇਹ ਚੀਜ਼ ਨਹੀਂ ਦਿਖਾਈ ਬਸ ਕਹਿ ਦੀ ਸਿਰਫ ਇਹੀ ਵਿਖਾਉਂਦੇ ਨੇ ਟੂਰਿਸਟ ਪਲੇਸ ਆ ਮਿੰਨੀ ਗੋਆ ਇੱਥੇ ਆਓ ਕਿਸ਼ਤੀਆਂ ਚ ਝੂਟੇ ਲਓ ਤੇ ਚਲੇ ਜਾਓ ਉਹ ਬਸ ਇਹੋ ਵਿਖਾ ਕੇ ਚੱਲ ਜਾਂਦੇ ਉਹਨਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ ਹੁਣ ਜਦੋਂ ਤੁਸੀਂ ਜਾਓਗੇ ਕਿਤੇ ਤੁਸੀਂ ਉੱਥੋਂ ਦੇ ਹਾਲਾਤ ਵੇਖੋ ਲੋਕਾਂ ਦੇ ਹੁਣ ਆਪਾਂ ਕਹਿ ਦਿੰਨੇ ਇੱਥੇ ਚੀਜ਼ ਮਹਿੰਗੀ ਬਹੁਤ ਆ ਮਹਿੰਗੀ ਕਿਉਂ ਨਹੀਂ ਹੋਣੀ ਉਹ ਵਿਚਾਰੇ ਕਿੱਥੋਂ ਆਉਂਦੇ ਚੱਲ ਕੇ ਕਿੱਦਾਂ ਉਹ ਲੈ ਕੇ ਆਉਂਦੇ ਬਾਹਰੋਂ ਜਦੋਂ ਅਸੀਂ ਕਿਸੇ ਨੂੰ ਸਹੂਲਤ ਦਵਾਂਗੇ ਤੇ ਅਗਲਾ ਤੁਹਾਨੂੰ ਚੀਜ਼ ਸਸਤੀ ਦਊਗਾ ਹੁਣ ਸਾਡਾ ਫਰਜ਼ ਬਣਦਾ ਵਾ ਕਿ ਸਰਕਾਰ ਨੂੰ ਬੇਨਤੀ ਕਰੀਏ ਤੁਹਾਡੇ ਚੈਨਲਾਂਾਂ ਦੇ ਜ਼ਰੀਏ ਬੇਨਤੀ ਕਰੀਏ ਵੀ ਇੱਥੋਂ ਦੀ ਜਿਹੜੀ ਮੇਰੇ ਹਿਸਾਬ ਨਾਲ ਪਹਿਲੀ ਖਬਰ ਹੈ ਚੈਨਲ ਤੇ ਤੁਹਾਡੇ ਚੱਲਣੀ ਜਿਹੜੀ ਕਿ ਇੱਥੋਂ ਦੇ ਜਿਹੜੇ ਹਾਲਾਤ ਆ ਤੁਸੀਂ ਦੇਖ ਲੇ ਕਿਦਾਂ ਲੋਕ ਵਿਚਾਰੇ ਤਰਸਦੇ ਆ ਕਿ ਪੋਲ ਬਣਾ ਦਿਓ ਇੱਕ ਉਹ ਵੀ ਪੰਜਾਬ ਦੇ ਵਿੱਚ ਜਿਹੜੀ ਗੁਰੂਆਂ ਦੀ ਵਸਾਈ ਹੋਈ ਧਰਤੀ ਹੋਵੇ ਜਿੱਥੇ ਇਹਨੇ ਬਲੀਦਾਨ ਹੋਏ ਹੋਣ ਤੇ ਪੰਜਾਬ ਦੇ ਲੋਕ ਤੇ ਇੰਨੇ ਦਰਿਆ ਦਿਲਿਆ ਤੇ ਜੇ ਕਦੇ ਹੋਰ ਸਟੇਟ 'ਚ ਹੋਵੇ ਤੇ ਫਿਰ ਤੇ ਮਾੜੀ ਗੱਲ ਆ ਇਥੇ ਪੋਲ ਬਾਨਣਾ ਚਾਹੀਦਾ ਪਹਿਲ ਦੇ ਆਧਾਰ ਤੇ ਉਹ ਦੂਜਾ ਮੈਂ ਜਿਹੜੇ ਲੋਕੀ ਘੁੰਮਣ ਆਉਂਦੇ ਪੰਜਾਬ ਦੇ ਬਾਹਰ ਦੂਜੀਆਂ ਸਟੇਟਾਂ 'ਚ ਜਾਂਦੇ ਉਹਨਾਂ ਨੂੰ ਬੇਨਤੀ ਕਰੂੰ ਕਿ ਭਰਾਓ ਬਾਹਰ ਜਾਂਦੇ ਹੋ ਤੁਹਾਡੇ ਨਾਲ ਲੋਕੀ ਲੜਦੇ ਨੇ ਕਈਆਂ ਦੀ ਜਾਨ ਦਾ ਨੁਕਸਾਨ ਹੋ ਗਿਆ ਤੁਹਾਡੇ ਆਪਣੇ ਹੀ ਪੰਜਾਬ 'ਚ ਇੰਨਾ ਸੋਹਣਾ ਵਾ ਇਹੋ ਜਿਹੇ ਤੇ ਬਾਹਰ ਤੁਸੀਂ ਕਿਤੇ ਲੰਡਨ 'ਚ ਚੱਲ ਜਾਓ ਉੱਥੇ ਨਹੀਂ ਇਹੋ ਜਿਹੀ ਜਗ੍ਹਾ ਹੈਗੀਆਂ ਜਿੰਨੀਆਂ ਇੱਥੇ ਸੋਹਣੀਆਂ ਪੰਜਾਬ 'ਚ ਪੰਜਾਬ ਬਹੁਤ ਸੋਹਣਾ ਵਾ ਪੰਜਾਬ ਨੂੰ ਪਿਆਰ ਕਰੋ ਆਪਣੇ ਵਿਰਸੇ ਨੂੰ ਪਿਆਰ ਕਰੋ ਆਪਣੀ ਵਿਰਾਸਤ ਨੂੰ ਇਹ ਪਰਮਾਤਮਾ ਨੇ ਜਿਹੜੀ ਇੰਨੀ ਸੋਹਣੀ ਤੁਹਾਨੂੰ ਨੇਚਰ ਦਿੱਤਾ ਇਹਨੂੰ ਪਿਆਰ ਕਰੋ ਇੱਥੇ ਆਓ ਘ ਔਰ ਸਰਕਾਰ ਵੀ ਜਿਹੜਾ ਵਾ ਇੱਥੇ ਸੋਚੇ ਇੱਥੋਂ ਦੇ ਰਹਿਣ ਵਾਲਿਆਂ ਦੇ ਭਲਾ ਸੋਚੇ ਤੇ ਉਹਨਾਂ ਨੂੰ ਜਿਹੜਾ ਪੋਲ ਬਣਾ ਕੇ ਦੇਵੇ ਜਿਹੜਾ ਆਪਚਰੇ ਆਨੰਦ ਮਾਣ ਸਕਣ ਇਸ ਚੀਜ਼ ਦਾ